ਤੁਸੀਂ ਅ, ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਨਾਲ ਰਹੇ ਹੋ। ਸਭ ਤੋਂ ਪਹਿਲਾਂ ਅੱਜ ਜਦੋਂ ਉਹਨਾਂ ਦੇ ਨਾਂ ਤੇ ਸਕੂਲ ਦੀ ਓਪਨਿੰਗ ਹੋਈ ਤਾਂ ਕਿੰਨਾ ਕੁ ਭਾਵੁਕ ਕੀਤਾ ਤੁਹਾਨੂੰ ਇਹਨਾਂ ਪਲਾਂ?
ਅੱਜ ਇੰਨਾ ਮਨ ਖੁਸ਼ ਹੋਇਆ। ਅਸੀਂ ਪਿਆਰੇ ਮੇਰੇ ਮਿੱਤਰ ਦਾ ਨਾਂ ਇੱਥੇ ਸਾਡੇ ਜਿਹੜੇ ਇੱਕ ਪੰਜਾਬ ਵਿੱਚ ਕੁਝ ਨਹੀਂ ਕੋਈ ਕਰ ਸਕਿਆ, ਉਹ ਮਿੱਤਰ ਦਾ ਨਾਂ ਜਦੋਂ ਮੈਂ ਆਉਂਦਾ ਕੰਧ ਤੇ ਲਿਖਿਆ ਪੜ੍ਹਿਆ ਤੇ ਸਭ ਤੋਂ ਪਹਿਲਾਂ ਫੋਟੋ ਖਿੱਚੀ।
ਹਾਂਜੀ।
ਮੇਰੇ ਇੰਨਾ ਇੰਨਾ ਚਾਅ ਚੜ੍ਹਿਆ ਵੀ ਅੱਜ ਸਾਡਾ ਭਰਾ ਫਿਰ ਦੁਬਾਰਾ ਹੈ, ਉਹਦੇ ਉਹਦੇ ਅਮਰ ਆ, ਸਦਾ ਹੀ ਉਹਨੇ ਜੀਣਾ।
ਅਮਰ।
ਜਦੋਂ ਅੱਜ ਮੈਂ ਫਿਰ ਦੁਬਾਰਾ ਵੇਖਿਆ ਤਾਂ ਇੰਨਾ ਮਨ ਖੁਸ਼ ਹੋਇਆ।
ਹਾਂਜੀ
ਪਹਿਲਾਂ ਇੱਥੇ ਇੱਕ ਪਾਰਕ ਵੀ ਖੁੱਲ੍ਹਿਆ ਸੀ, ਤੋਂ ਪਾਰਕ ਤੋਂ ਬਾਅਦ ਅੱਜ ਦੂਜਾ ਇਹ ਸਟੈਪ ਆ ਤੇ ਮਨ ਬਾਗੋ ਬਾਗ ਹੋਇਆ।
ਹਾਂਜੀ ਹਾਂਜੀ। ਹੂੰ ਹੂੰ।
ਜਦੋਂ ਇਹ ਖਾਲੜਾ ਜੀ ਇਹ ਕੰਮ ਕਰ ਰਹੇ ਸੀਗਾ ਲਾਸ਼ਾਂ ਲੱਭਣ ਦਾ, ਤੇ ਇਹ ਆਮ ਤੌਰ ਤੇ ਇਹ ਇਹ ਜਾ ਕੇ ਲੈਣੀਆਂ ਪੈਂਦੀਆਂ ਸੀ ਸਾਨੂੰ ਜਿਹੜੇ ਸ਼ਮਸ਼ਾਨ ਘਾਟ ਉਹਨਾਂ ਵਿੱਚੋਂ, ਲੱਕੜਾਂ ਵਾਲਿਆਂ ਕੋਲ, ਉਹਨਾਂ ਕੋਲੋਂ ਜਿੱਥੇ ਸ਼ਮ ਹਾਂ ਹਾਂ ਜਾਂਦੇ ਆ ਆ ਰਿਆਂ ਨੂੰ ਤੇ ਸ਼ਮਸ਼ਾਨ ਕਹਿੰਦੇ, ਉੱਥੇ ਲਿਸਟ ਬਣੀ ਹੁੰਦੀ ਆ, ਉਹ ਲਿਸਟ ਤੋਂ ਜਾ ਕੇ ਨਾਮ ਨੋਟ ਕਰਨੇ ਪੈਂਦੇ ਸੀ।
ਹਾਂ, ਲੱਕੜਾਂ ਵਾਲਿਆਂ ਵੇਚਣ ਵਾਲਿਆਂ ਕੋਲ, ਆਰਿਆਂ ਵਾਲਿਆਂ ਕੋਲ। ਅੱਛਾ, ਠੀਕ ਹੈ। ਹਾਂ ਹਾਂ
ਤੇ ਕਈ ਵਾਰ ਮੈਨੂੰ ਕਈ ਵਾਰ ਖਾਲੜਾ ਜੀ ਉਹ ਕਈ ਵਾਰ ਮੌਕਾ ਨਹੀਂ ਹੋਣਾ ਤੇ ਮੈਨੂੰ ਨਾਲ ਲੈ ਕੇ ਜਾਣਾ ਉਹਨਾਂ ਨੇ, ਤੇ ਮੈਂ ਉਹਨਾਂ ਨੂੰ ਡਰੋਪ ਕਰਕੇ, ਵੇਖੋ ਉਹ ਕਿੰਨੇ ਸਿੰਸੀਅਰ ਸੀ।
ਹਾਂ।
ਉਹ ਅਸੀਂ ਇੰਪਲਾਈ ਸਾਂ ਤੇ ਉਹ ਐਡਮਿਨ 'ਚ ਸੀ, ਉਹ ਸਾਡਾ ਵੀ ਖਿਆਲ ਰੱਖਦੇ ਸੀ ਵੀ ਇਹਨਾਂ ਦੇ ਵੀ ਕੋਈ ਨਾਂ ਚ ਨਾ। ਉਹਨੇ ਸਾਨੂੰ ਆਖਣਾ ਮੈਨੂੰ ਉਤਾਰ ਦਿਓ ਇੱਥੇ, ਤੁਸੀਂ ਚੱਲ ਜਾਓ, ਤੁਸੀਂ ਜਾਓ।
ਤੁਸੀਂ ਜਾਓ।
ਤੇ ਵੇਖੋ ਮੈਂ ਇਕੱਲਾ ਨਹੀਂ ਆਇਆ, ਮੇਰੇ ਨਾਲ ਮੇਰੇ ਸੱਜਣ ਮਿੱਤਰ ਸਾਰੇ ਅੰਮ੍ਰਿਤਸਰ ਤੋਂ ਨੇ।
ਹਾਂਜੀ।
ਇਹ ਸਾਰੇ ਇਹੀ ਖਾਲੜੇ ਦੇ ਨਾਲ ਕਿਤੇ ਨਾ ਕਿਤੇ ਗਾਹੇ ਬਗਾਹੇ ਹੀ ਮਿਲਦੇ ਰਹੇ ਹਾਂ ਸਾਰੇ ਇਕੱਠੇ।
ਅੱਛਾ ਜੀ। ਜੁੜੇ ਰਹੇ ਆ।
ਹਾਂ, ਇਹ ਸਾਰੇ ਨੇ, ਕਿਸੇ ਨੇ ਕੋਈ ਕੋਈ ਘੰਟਾ ਬੈਠਾ, ਕੋਈ ਦੋ ਦਿਨ ਬੈਠਾ ਹੋਊ, ਇੱਕ ਦਿਨ ਬੈਠਾ ਹੋਊ, ਇਹ ਸਾਰੇ ਬੰਦੇ ਉਹਦੇ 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 ਵਾਕਫਕਾਰ ਆ।
ਅੱਛਾ। ਹਾਂ ਹਾਂ। ਠੀਕ ਹੈ।
ਪਰ ਅੱਜ ਸਾਰੇ ਇਹ ਜਿਸ ਤਰ੍ਹਾਂ ਅਸੀਂ ਅੱਜ ਸਾਨੂੰ ਪਤਾ ਲੱਗਾ ਕਿ ਤੁਹਾਨੂੰ ਮੈਨੂੰ ਦੱਸਿਆ ਖਾਲਸਾ ਜੀ ਨੇ ਇੱਥੇ ਆਹ ਦਿਨ ਹੋ ਰਿਹਾ, ਪਤਾ ਲੱਗਾ ਛੱਬੀ ਤਰੀਕ ਦੀ, ਤਾਂ ਅਸੀਂ ਸਾਰਿਆਂ ਨੇ ਇਹ ਇਹ ਪ੍ਰੋਗਰਾਮ ਬਣਾ ਕੇ ਤੇ ਸੋਚਿਆ ਵੀ ਸਾਡਾ ਯਾਰ ਵਾਸਤੇ ਜਿਹੜਾ ਇਹ ਕੰਮ ਹੋ ਰਿਹਾ, ਅਸੀਂ ਤਾਂ ਜਾਣਾ।
ਹਾਂਜੀ ਹਾਂਜੀ।
ਖਾਲੜਾ ਸਾਹਿਬ ਇੱਕ ਇਹੋ ਜਿਹੇ ਬੰਦੇ ਇਨਸਾਨ ਸੀ ਭਾਜੀ, ਮੈਂ ਤੁਹਾਨੂੰ ਕੀ ਦੱਸਾਂ, ਉਹ ਇੰਨੇ ਵੈਲ ਵਿਸ਼ਰ ਵੀ ਕਿਸੇ ਦਾ ਕੋਈ ਨੁਕਸਾਨ ਕਰਕੇ ਰਾਜੀ ਨਹੀਂ।
ਰਾਜੀ ਨਹੀਂ ਸੀ।
ਤੇ ਖਾਲੜਾ ਸਾਹਿਬ ਇੱਕ ਇਹੋ ਜਿਹਾ ਇਨਸਾਨ ਸੀ ਜਿੱਥੇ ਉਹ ਲੱਤ ਐਂ ਕੱਟ ਦਿੰਦਾ ਸੀ ਨਾ, ਉਹਦੀ ਲੱਤ ਕੱਟੀ ਜਾ ਸਕਦੀ ਆ, ਪੁੱਟੀ ਨਹੀਂ ਜਾ ਸਕਦੀ।
ਹਾਂ ਹਾਂ। ਟੁੱਟੀ ਨਹੀਂ।
ਇੰਨਾ ਆਪਣੇ ਵਜਨਾਂ ਦਾ ਮੈਨ ਆਫ ਦਾ ਕੀ ਇਹਨਾਂ ਦੇ ਆ ਪ੍ਰਿੰਸੀਪਲ।
ਹਾਂਜੀ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio U S A ਦੇ ਨਾਲ ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਭਾਈ ਜਸਵੰਤ ਸਿੰਘ ਖਾਲੜਾ ਜੀ ਜਿਹੜਾ ਐਲੀਮੈਂਟਰੀ ਸਕੂਲ ਆ ਉਹਦੀ ਓਪਨਿੰਗ ਹੋਈ ਆ। ਇਤਿਹਾਸਕ ਪਲ ਆ, ਦੁਨੀਆ ਭਰ ਦੇ ਵਿੱਚ ਮਨੁੱਖੀ ਹੱਕਾਂ ਦੀ ਆਵਾਜ਼ ਬੁਲੰਦ ਕਰਨ ਵਾਲੇ, ਪੱਚੀ ਹਜ਼ਾਰ ਲਾਸ਼ਾਂ ਦੇ ਅ, ਜਿਹੜੇ ਆ ਉਹ ਖੈਰਖਵਾਹ ਬਣਨ ਵਾਲੇ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਨਾਂ ਤੇ ਅੱਜ ਦੁਨੀਆ ਭਰ ਦੇ ਵਿੱਚ ਪਹਿਲੀ ਵਾਰ ਅਮਰੀਕਾ ਦੀ ਧਰਤੀ ਤੇ ਸੱਤ ਸਮੁੰਦਰੋਂ ਪਾਰ ਇੱਕ ਐਲੀਮੈਂਟਰੀ ਸਕੂਲ ਦੀ ਓਪਨਿੰਗ ਹੋਈ ਆ। ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਬਾਰੇ ਦੱਸਣ ਦੀ ਕੋਈ ਲੋੜ ਨਹੀਂ, ਉਹ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ, ਪਰ ਅੱਜ ਅ- ਇੱਕ ਸਬੱਬ ਬਣਿਆ ਕਿ ਉਹਨਾਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾਵੇ ਜਿਨ੍ਹਾਂ ਨੇ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਨਾਲ ਉਹ ਪਲ ਬਿਤਾਏ ਸਨ। ਉਹਨਾਂ ਦੇ ਸਾਥੀ ਅੱਜ ਸਾਡੇ ਨਾਲ ਮੌਜੂਦ ਨੇ, ਅ, ਬੜੀ ਦੂਰੋਂ ਅ, ਜਿਹੜਾ ਉਹ ਚੱਲ ਕੇ ਆਏ ਨੇ ਅੱਜ ਸਕੂਲ ਦੀ ਓਪਨਿੰਗ ਵੇਲੇ ਤੇ ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਮ ਦੱਸੋ ਜੀ ਪੂਰਾ।
ਮੇਰਾ ਨਾਮ ਪ੍ਰਗਟ ਸਿੰਘ ਬਾਠ ਆ, ਮੈਂ ਰਿਟਾਇਰਡ ਬੈਂਕ ਮੈਨੇਜਰ ਹਾਂ।
ਜੀ ਜੀ, ਤੇ ਇਸ ਟਾਈਮ ਕਿੱਥੇ ਰਹਿ ਰਹੇ ਹੋ ਤੁਸੀਂ?
ਮੈਂ ਇਸ ਵੇਲੇ ਹਾਂ ਜੀ Santa Clara Bay Area.
Bay Area. ਸੋ ਬੇ ਏਰੀਆ ਚੱਲ ਕੇ ਆਏ ਹੋ ਅੱਜ ਸਵੇਰੇ?
ਹਾਂ, ਬੇ ਏਰੀਆ ਚੱਲ ਕੇ ਆਏ। ਹਾਂਜੀ।
ਅੱਛਾ, ਤੇ ਤੁਸੀਂ ਅ, ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਨਾਲ ਰਹੇ ਹੋ, ਅ, ਪ੍ਰਗਟ ਸਿੰਘ ਬਾਠ ਜੀ, ਅ, ਉਹਨਾਂ ਦੇ ਬਾਰੇ ਤਾਂ ਆਪਾਂ ਗੱਲਬਾਤ ਕਰਾਂਗੇ ਹੀ। ਸਭ ਤੋਂ ਪਹਿਲਾਂ ਅੱਜ ਜਦੋਂ ਉਹਨਾਂ ਦੇ ਨਾਂ ਤੇ ਸਕੂਲ ਦੀ ਓਪਨਿੰਗ ਹੋਈ ਤਾਂ ਕਿੰਨਾ ਕੁ ਭਾਵੁਕ ਕੀਤਾ ਤੁਹਾਨੂੰ ਇਹਨਾਂ ਪਲਾਂ?
ਅੱਜ ਇੰਨਾ ਮਨ ਖੁਸ਼ ਹੋਇਆ ਤੇ ਅਸੀਂ ਇੱਕ ਪਿਆਰੇ ਮੇਰੇ ਮਿੱਤਰ ਦਾ ਨਾਂ ਇੱਥੇ ਸਾਡੇ ਜਿਹੜੇ ਇੱਕ ਪੰਜਾਬ ਵਿੱਚ ਕੁਝ ਨਹੀਂ ਕੋਈ ਕਰ ਸਕਿਆ, ਉਹ ਮਿੱਤਰ ਦਾ ਨਾਂ ਜਦੋਂ ਮੈਂ ਆਉਂਦਾ ਕੰਧ 'ਤੇ ਲਿਖਿਆ ਪੜ੍ਹਿਆ ਤੇ ਸਭ ਤੋਂ ਪਹਿਲਾਂ ਫੋਟੋ ਖਿੱਚੀ ਤੇ ਮੇਰਾ ਇੰਨਾ ਇੰਨਾ ਚਾਅ ਚੜ੍ਹਿਆ ਵੀ ਅੱਜ ਸਾਡਾ ਭਰਾ ਫਿਰ ਦੁਬਾਰਾ ਉਹਦੇ ਉਹਦੇ ਅਮਰ ਆ, ਸਦਾ ਹੀ ਉਹਨੇ ਜੀਣਾ।
ਜੀ। ਹੂੰ ਹਾਂਜੀ, ਵਾਹ, ਹਾਂਜੀ, ਅਮਰ, ਸਹੀ ਹੈ,
ਪਰ ਜਦੋਂ ਅੱਜ ਮੈਂ ਫਿਰ ਦੁਬਾਰਾ ਵੇਖਿਆ ਤਾਂ ਇੰਨਾ ਮਨ ਖੁਸ਼ ਹੋਇਆ।
ਹਾਂਜੀ
ਪਹਿਲਾਂ ਇੱਥੇ ਇੱਕ ਪਾਰਕ ਵੀ ਖੁੱਲ੍ਹਿਆ ਸੀ, ਤੋਂ ਪਾਰਕ ਤੋਂ ਬਾਅਦ ਅੱਜ ਦੂਜਾ ਇਹ ਸਟੈਪ ਆ ਤੇ ਮਨ ਬਾਗੋ ਬਾਗ ਹੋਇਆ।
ਹਾਂਜੀ ਹਾਂਜੀ, ਹੂੰ ਹੂੰ
ਤਾਂ ਅੱਜ ਉਹਨੇ ਕੁਰਬਾਨੀ ਦਾ ਮੁੱਲ ਆ ਵੀ ਜਿਹੜਾ ਸਾਡੇ ਇੰਡੀਆ ਦੇ ਲੋਕ, ਜਿਹੜੇ ਸਾਡੀ ਜਮਾਤ ਸੀ, ਸਾਡੀ ਕਮਿਊਨਿਟੀ ਦੇ ਲੋਕ ਜਿਹੜੇ ਕਿ ਉਹ ਉਹਨਾਂ ਦੇ ਵਿੱਚ ਉਹ ਖੁਦ ਵਿਚਰਦਾ ਸੀ, ਉਹ ਵੀ ਉਹਨੂੰ ਕਿਸੇ ਲੈਵਲ 'ਤੇ ਨਹੀਂ ਲਾ ਸਕੇ ਜਾਂ ਕਿ ਫਿਰ ਉਹਦੀ ਸਪੋਰਟ ਨਹੀਂ ਕਰ ਸਕੇ।
ਹੂੰ ਜੀ ਜੀ, ਹਾਂਜੀ, ਹੂੰ ਹੂੰ
ਪਰ ਇਸ ਫਰਿਜ਼ਨੋ ਦੀ ਧਰਤੀ 'ਤੇ ਜਿਹਨਾਂ ਲੋਕਾਂ ਨੇ ਉਹਦੀ ਹੈਲਪ ਕੀਤੀ ਆ, ਮਦਦ ਕੀਤੀ ਆ, ਉਹ ਸੁਣ ਕੇ ਵੇਖ ਕੇ ਤਾਂ ਮਨ ਬਾਗੋ ਬਾਗ ਆ।
ਹੂੰ ਜੀ ਜੀ,
ਤੇ ਤੁਹਾਨੂੰ ਸਾਰੀ ਟੀਮ ਨੂੰ, ਇਹ ਜੈਕਾਰਾ ਟੀਮ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੈਂ ਵਧਾਈਆਂ ਦਿੰਦਾ ਜਿਨ੍ਹਾਂ ਨੇ ਇਹ ਕੰਮ ਕੀਤਾ।
thank you ਜੀ, thank you ਜੀ। ਸੋ ਕੋਈ ਘਟਨਾ, ਕੋਈ ਗੱਲਬਾਤ ਉਹਨਾਂ ਦੇ ਨਾਲ ਜੁੜੀ ਕੋਈ ਸਾਂਝੀ ਕਰਨਾ ਚਾਹੋਗੇ?
ਹਾਂ, ਘਟਨਾ ਮੈਂ ਉਹਨਾਂ ਨਾਲ ਅੱਠ ਸਾਲ ਦਾ ਸਮਾਂ ਬਤੀਤ ਕੀਤਾ, ਸੰਨ ਸਤਾਸੀ ਤੋਂ ਲੈ ਕੇ ਪਚਾਨਵੇਂ ਤੱਕ।
ਠੀਕ ਹੈ ਜੀ,
ਅਤੇ ਜਦੋਂ ਸਤਾਸੀ ਦੇ ਵਿੱਚ ਉਹ ਪਹਿਲੀ ਵਾਰ ਡਾਇਰੈਕਟਰ ਬਣੇ, ਡਾਇਰੈਕਟਰ ਮਤਲਬ ਇੱਕ ਡਿਪਾਰਟਮੈਂਟ ਦਾ ਸਾਡਾ ਐਡਮ, ਉਹ ਐਡਮ ਡਿਪਾਰਟਮੈਂਟ ਵਿੱਚ ਹੀ ਤਾਂ ਮੈਂ ਮੈਂ ਜੋਬ 'ਚ ਹਾਂ, ਮੈਂ ਮੈਨੇਜਰ ਸੀਗਾ।
ਠੀਕ ਹੈ ਜੀ, ਹੂੰ ਹੂੰ ਹੂੰ
ਅਤੇ ਇਹਦੇ ਬਿਟਵੀਨ ਹੀ ਅਸੀਂ ਸਾਰੇ ਕੰਮ ਇਕੱਠੇ ਕੀਤੇ। ਅਤੇ ਜਦੋਂ ਇਹ ਜਦੋਂ ਇਹ ਖਾਲੜਾ ਜੀ ਇਹ ਕੰਮ ਕਰ ਰਹੇ ਸੀਗਾ ਲਾਸ਼ਾਂ ਲੱਭਣ ਦਾ, ਅਤੇ ਇਹ ਆਮ ਤੌਰ 'ਤੇ ਇਹ ਇਹ ਜਾ ਕੇ ਲੈਣੀਆਂ ਪੈਂਦੀਆਂ ਸੀ ਸਾਨੂੰ ਜਿਹੜੇ ਸ਼ਮਸ਼ਾਨ ਘਾਟ ਉਹਨਾਂ ਵਿੱਚੋਂ, ਲੱਕੜਾਂ ਵਾਲਿਆਂ ਕੋਲ, ਉਹਨਾਂ ਕੋਲੋਂ ਜਿੱਥੇ ਸ਼ਮ ਹਾਂ ਹਾਂ ਜਾਂ ਨਹੀਂ ਆ ਆ ਰਿਹਾ ਉਹਦੇ ਸ਼ਮਸ਼ਾਨ ਕਹਿੰਦੇ, ਉੱਥੇ ਲਿਸਟ ਬਣੀ ਹੁੰਦੀ ਆ, ਉਹ ਲਿਸਟ ਤੋਂ ਜਾ ਕੇ ਨਾਮ ਨੋਟ ਕਰਨੇ ਪੈਂਦੇ ਸੀ।
ਹੂੰ ਹਾਂ, ਲੱਕੜਾਂ ਵਾਲਿਆਂ, ਵੇਚਣ ਵਾਲਿਆਂ ਕੋਲ, ਆਰਿਆਂ ਵਾਲਿਆਂ ਕੋਲ। ਅੱਛਾ, ਠੀਕ ਹੈ ਜੀ, ਹਾਂ ਹਾਂ
ਅਤੇ ਕਈ ਵਾਰ ਮੈਨੂੰ ਕਈ ਵਾਰ ਖਾਲੜਾ ਜੀ ਕੋਲ ਕਈ ਵਾਰ ਮੌਕਾ ਨਹੀਂ ਹੋਣਾ ਤੇ ਮੈਨੂੰ ਨਾਲ ਲੈ ਕੇ ਜਾਣਾ ਉਹਨਾਂ ਨੇ, ਅਤੇ ਮੈਂ ਉਹਨਾਂ ਨੂੰ ਡਰੋਪ ਕਰਕੇ, ਵੇਖੋ ਉਹ ਕਿੰਨੇ ਸਿੰਸੀਅਰ ਸੀ।
ਹਾਂ,
ਉਹ ਅਸੀਂ ਇੰਪਲਾਈ ਸਾਂ ਅਤੇ ਉਹ ਐਡਮਿਨ 'ਚ ਸੀ, ਉਹ ਸਾਡਾ ਵੀ ਖਿਆਲ ਰੱਖਦੇ ਸੀ ਵੀ ਇਹਨਾਂ ਦੇ ਵੀ ਕੋਈ ਨਾ ਚਲਾਏ। ਉਹਨੇ ਸਾਨੂੰ ਆਖਣਾ ਮੈਨੂੰ ਉਤਾਰ ਦਿਓ ਇੱਥੇ, ਤੁਸੀਂ ਚੱਲ ਜਾਓ, ਤੁਸੀਂ ਜਾਓ।
ਤੁਸੀਂ ਜਾਓ, ਵਾਹ,
ਇੰਨਾ ਇੰਨਾ ਸਿੰਸੀਅਰ ਸੀ। ਅਤੇ ਵੀਹ ਜੁਲਾਈ ਉੱਨੀ ਸੌ ਇਕਾਨਵੇਂ ਨੂੰ ਮੇਰੇ 'ਤੇ ਇੱਕ ਅਟੈਕ ਹੋਇਆ ਬੈਂਕ ਦੇ ਵਿੱਚ, ਇੱਕ ਇੱਕ ਬੈਂਕ 'ਤੇ ਕੋਈ ਬੰਦੇ ਸਰਕਾਰੀ ਬੰਦੇ ਸੀ, ਮੈਨੂੰ ਮੈਨੂੰ ਵੀ ਮਾਰਨ ਵਾਸਤੇ ਆਏ।
ਅੱਛਾ ਜੀ,
ਮੇਰੀ ਲੱਤ ਵਿੱਚ ਇੱਕ ਬਰਸਟ ਵੱਜਾ ਹੋਇਆ, ਪੱਚੀ ਗੋਲੀਆਂ ਵੱਜੀਆਂ, ਇੱਕ ਗੋਲੀ ਅਜੇ ਵੀ ਮੇਰੀ ਲੱਤ ਦੇ ਵਿੱਚ ਆ।
ਹੂੰ ਹੂੰ ਓ
ਉਹਨਾਂ ਕਰਕੇ ਉਹ ਡਿਊ ਟੂ this ਵੀ ਮੈਨੂੰ ਇੰਡੀਆ ਛੱਡ ਕੇ ਫਿਰ ਇੱਥੇ ਆਉਣਾ ਪਿਆ, ਕਿਉਂਕਿ ਜਿਹੜੇ ਬੰਦਿਆਂ ਨਾਲ ਮੈਂ ਐਨਕਾਊਂਟਰ ਕੀਤਾ ਸੀ ਉਹ ਬੰਦੇ ਮੈਨੂੰ ਲੱਭਦੇ ਫਿਰਦੇ ਸੀ, ਕਿਉਂਕਿ ਮੇਰਾ ਇੱਕ ਹੋਰ ਯਾਰ ਦੋਸਤ ਸੀ, ਉਹਦਾ ਸਾਰਾ ਹੀ ਪਰਿਵਾਰ ਮਾਰਤਾ ਸੀ, ਅਤੇ ਉਹ ਸਾਰਾ ਖਾਲੜਾ ਜੀ ਨੇ ਸਾਰਾ ਉਹ ਉਹ ਘੋਖ ਕੀਤਾ ਸੀ।
ਅੱਛਾ, ਹੂੰ ਓਹੋ,
ਅਤੇ ਇਹਦੇ ਕਰਕੇ ਜਦੋਂ ਇਹ ਖਾਲੜਾ ਜੀ ਨੂੰ ਫਿਰ ਇਹ ਚੁੱਕ ਲਿਆ, ਤਾਂ ਉਸ ਤੋਂ ਬਾਅਦ ਫਿਰ ਮੈਂ, ਮੇਰੇ ਕੋਲ ਗਨਮੈਨ ਸੀ, ਫਿਰ ਮੈਂ ਗਨਮੈਨ ਕਰਕੇ ਇੱਕ ਰਿੱਕੀ ਆਪਣੀ ਜੋਬ ਪੂਰੀ ਕੀਤੀ।
ਹੂੰ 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 ਹੂੰ
ਅਤੇ ਜੋਬ ਪੂਰੀ ਕਰਨ ਤੋਂ ਬਾਅਦ ਜਦੋਂ ਮੈਂ ਰਿਟਾਇਰ ਹੋਇਆ ਤਾਂ ਮੇਰੇ ਕੋਲ ਗਨਮੈਨ ਜਿਹੜੇ ਉਹ ਸਰਕਾਰ ਨੇ ਫਿਰ ਵਾਪਸ ਲੈ ਲਏ। ਅਤੇ ਫਿਰ ਉਹ ਜਿਹੜੇ ਬੰਦੇ ਜਿਨ੍ਹਾਂ ਦਾ ਮੇਰਾ ਮੁਕਾਬਲਾ ਹੋਇਆ ਸੀ, ਉਹੀ ਬੰਦੇ ਜਿਹੜੇ ਸੀ ਮੈਨੂੰ ਮੁੜ ਕੇ ਹਿੱਟ ਕਰਨਾ ਚਾਹੁੰਦੇ ਸੀ ਵੀ ਇਹ ਬੰਦੇ ਨੇ ਉਦੋਂ ਸਾਡਾ ਮੁਕਾਬਲਾ ਕੀਤਾ ਅਤੇ ਸਾਨੂੰ ਇਹ ਕਰਦੇ ਰਹੇ।
ਫਿਰ ਤੁਹਾਨੂੰ ਇੱਧਰ ਆਉਣਾ ਪਿਆ।
ਅਤੇ ਉਹਦੇ ਕਰਕੇ ਮੈਨੂੰ ਫਿਰ ਮੈਂ ਇੰਡੀਆ ਛੱਡ ਕੇ ਇੱਥੇ ਅਮਰੀਕਾ ਜਿਹੜਾ ਮੈਂ ਮੂਵ ਹੋਣਾ ਪਿਆ।
ਹੂੰ ਜੀ ਜੀ। ਸੋ ਬੜੀ ਇੱਕ ਵੱਡੀ ਤਰਾਸਦੀ ਉਹਨਾਂ ਸਮਿਆਂ ਦੀ, ਜਿਹੜੇ ਜਦੋਂ ਚੱਕ ਲਿਆ ਜਾਂਦਾ ਸੀ ਨੌਜਵਾਨਾਂ ਨੂੰ ਔਰ ਘਰਾਂ ਨੂੰ ਸੀ ਨਹੀਂ ਮੁੜਦੇ, ਤੇ ਉਦੋਂ ਭਾਈ ਜਸਵੰਤ ਸਿੰਘ ਖਾਲੜਾ ਜੀ ਉਹਨਾਂ ਦੇ ਖੈਰ ਖਵਾਹ ਬਣੇ, ਉਹਨਾਂ ਨੂੰ ਲਾਸ਼ਾਂ ਨੂੰ ਲੱਭਦੇ ਲੱਭਦੇ ਖੁਦ ਉਹਨਾਂ ਨੂੰ ਉਹਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਸੋ ਬੜੇ ਮਾਣ ਵਾਲੀ ਗੱਲ ਹੈ ਕਿ ਸੱਤ ਸਮੁੰਦਰਾਂ ਪਾਰ ਦੀ ਧਰਤੀ ਤੇ ਸਾਡਾ ਇਤਿਹਾਸ ਚਮਕ ਰਿਹਾ ਹੌਲੀ ਹੌਲੀ।
ਹਾਂ, ਇਹ ਤਾਂ ਇਹ ਤਾਂ ਬਹੁਤ ਬਹੁਤ ਵੱਡਾ ਮਾਣ, ਐਡਾ ਵੱਡਾ ਮਾਣ ਅੱਜ ਵੇਖ ਕੇ ਬਾਗੋ ਬਾਗ ਹੋ ਗਏ ਵੀ ਸਾਰੇ।
ਜੀ,
ਵੇਖੋ, ਮੈਂ ਇਕੱਲਾ ਨਹੀਂ ਆਇਆ, ਮੇਰੇ ਨਾਲ ਮੇਰੇ ਸੱਜਣ ਮਿੱਤਰ ਸਾਰੇ ਅੰਮ੍ਰਿਤਸਰ ਤੋਂ ਨੇ।
ਹਾਂਜੀ, ਅੱਛਾ ਜੀ,
ਇਹ ਸਾਰੇ ਇਹੀ ਖਾਲੜੇ ਦੇ ਨਾਲ ਕਿਤੇ ਨਾ ਕਿਤੇ ਗਾਹੇ ਬਗਾਹੇ ਹੀ ਮਿਲਦੇ ਰਹੇ ਆ ਸਾਰੇ ਇਕੱਠੇ।
ਜੁੜੇ ਰਹੇ ਆ।
ਹਾਂ, ਇਹ ਸਾਰੇ ਨੇ, ਕਿਸੇ ਨੇ ਕੋਈ ਕੋਈ ਘੰਟਾ ਬੈਠਾ, ਕੋਈ ਦੋ ਦਿਨ ਬੈਠਾ ਹੋਊ, ਇੱਕ ਦਿਨ ਬੈਠਾ ਹੋਊ, ਇਹ ਸਾਰੇ ਬੰਦੇ ਉਹਦੇ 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 ਵਾਕਫਕਾਰ ਆ।
ਅੱਛਾ, ਹਾਂਜੀ, ਠੀਕ ਹੈ,
ਪਰ ਅੱਜ ਸਾਰੇ ਇਹ ਜਿਸ ਤਰ੍ਹਾਂ ਅਸੀਂ ਅੱਜ ਸਾਨੂੰ ਪਤਾ ਲੱਗਾ, ਤੁਹਾਨੂੰ ਮੈਨੂੰ ਦੱਸਿਆ ਖਾਲਸਾ ਜੀ ਨੇ ਵੀ ਇੱਥੇ ਆਹ ਦਿਨ ਹੋ ਰਿਹਾ, ਪਤਾ ਲੱਗਾ ਛੱਬੀ ਤਰੀਕ ਦੀ, ਤਾਂ ਅਸੀਂ ਸਾਰਿਆਂ ਨੇ ਇਹ ਇਹ ਪ੍ਰੋਗਰਾਮ ਬਣਾ ਕੇ ਤੇ ਸੋਚਿਆ ਵੀ ਸਾਡਾ ਯਾਰ ਵਾਸਤੇ ਜਿਹੜਾ ਇਹ ਕੰਮ ਹੋ ਰਿਹਾ, ਅਸੀਂ ਤਾਂ ਜਾਣਾ, ਕਿਉਂਕਿ ਖਾਲੜਾ ਦੀ ਫੈਮਿਲੀ ਸਾਡੀ ਆਪਣੀ ਫੈਮਿਲੀ ਆ, ਉਹਨਾਂ ਦੀ ਬੇਟੀ ਆ, ਉਹਨਾਂ ਦੀ ਵਾਈਫ ਆ, ਸਾਡਾ ਪਰਿਵਾਰ ਆ, ਸਾਡੀ ਫੈਮਿਲੀ ਆ।
ਹਾਂਜੀ ਹਾਂਜੀ ਹਾਂਜੀ, ਸਹੀ ਹਾਂਜੀ ਹੂੰ
ਜਦੋਂ ਉਹਨਾਂ ਕਰਕੇ ਉਹਨਾਂ ਵੀ ਸਾਨੂੰ ਦੱਸਿਆ, ਪਰ ਇੱਧਰੋਂ ਵੀ Punjabi Radio ਦਾ ਵੀ ਅਸੀਂ ਬੜਾ ਸੁਣਿਆ।
ਜੀ
Punjabi Radio ਦਾ ਜਿਹੜੇ ਮੈਂ ਇਸ਼ਤਿਹਾਰ ਕੱਟ ਕੱਟ ਕੇ ਪ੍ਰਮੋਸ਼ਨ ਕੀਤੀ ਆਪਣੀ ਫੇਸਬੁੱਕ 'ਤੇ।
ਆ ਵਾਹ ਜੀ ਵਾਹ, thank you, thank you.
ਹਾਂ, ਪਰ ਜਿਹੜਾ ਖਬਰ ਲਾਉਂਦਾ ਸੀ, ਉਹ ਖਬਰ ਦੀ ਮੈਂ ਫੋਟੋ ਖਿੱਚ ਖਿੱਚ ਕੇ ਆਪਣੀ ਫੇਸਬੁੱਕ 'ਤੇ ਪ੍ਰਮੋਸ਼ਨ ਕੀਤੀ ਹੋਈ ਹੈ, ਤੁਸੀਂ ਚੈੱਕ ਕਰ ਲਿਓ ਭਾਵੇਂ ਕਿ ਵੀ ਜੇ ਕੋਈ ਸਾਡੇ ਸੱਜਣ ਮਿੱਤਰ, ਸਾਡੇ ਭੈਣਾਂ ਭਰਾ ਸਾਡੀ ਸੋਚ ਵਾਲੇ ਹੈਗੇ ਆ, ਸਾਡੇ ਯਾਰ ਨੂੰ ਸਜਦਾ ਕਰਨ ਵਾਲੇ ਆ, ਤੇ ਉਹ ਵੀ ਇੱਥੇ ਉਹ ਵੀ ਇੱਥੇ ਪਹੁੰਚਣ।
ਹਾਂਜੀ, ਵਾਹ ਵਾਹ ਜੀ ਵਾਹ। ਹਾਂਜੀ ਹਾਂਜੀ ਹਾਂਜੀ, ਤਾਂ ਪਹੁੰਚਣਾ ਬਿਲਕੁਲ ਬਿਲਕੁਲ।
ਮੈਂ ਤਾਂ ਬੱਸ ਦਾ ਅਰੇਂਜਮੈਂਟ ਕੀਤਾ ਹੋਇਆ ਸੀ ਸਾਂਟਾ ਕਲਾਰਾ ਗੁਰਦੁਆਰੇ ਤੋਂ, ਉਹ ਵਰਕਿੰਗ ਡੇ ਹੋਣ ਕਰਕੇ ਬੰਦੇ ਨਾ ਪੂਰੇ, ਤਾਂ ਮੈਂ ਕਿਹਾ ਫਿਰ ਬੱਸ ਏਡੀ ਵੱਡੀ ਖਾਲੀ ਜਾਣੀ, ਕੀ ਫਾਇਦਾ।
ਵਾਹ, ਸਹੀ ਹੈ।
ਫਿਰ ਮੇਰਾ ਇਹ ਸੱਜਣਾ, ਇਹਨਾਂ ਕੋਲ ਵੱਡੀ ਵੈਨ ਆ, ਇਹ ਕਹਿੰਦਾ ਆਪਾਂ ਛੇ ਕੁ ਬੰਦੇ ਇਹ 'ਚ ਹੀ ਬਹਿ ਜਾਣਾ।
ਹਾਂਜੀ ਹਾਂਜੀ।
ਫਿਰ ਅਸੀਂ ਵੈਨ 'ਚ ਹੀ ਬਹਿ ਕੇ ਫਿਰ ਅਸੀਂ ਆ ਗਏ।
ਸੋ ਉਹ ਜਦੋਂ ਤੁਸੀਂ ਗੱਲਬਾਤ ਕਰ ਰਹੇ ਸੀ, ਉਹਨਾਂ ਨੂੰ ਪਤਾ ਹੀ ਸੀਗਾ ਵੀ ਮੈਨੂੰ ਉਤਾਰ ਕੇ ਮੁੜ ਜਾਓ, ਮੇਰੇ ਨਾਲ ਤਾਂ ਜੋ ਹੋਣਾ। ਸੋ ਹਾਂ
ਨਹੀਂ ਨਹੀਂ, ਇਹ ਇਹ ਗੱਲ ਨਹੀਂ, ਉਹ ਉਹ ਕਾਫੀ ਸਮਾਂ ਲੱਗਾ, ਕੋਈ ਅੱਠ ਸਾਲ ਅਸੀਂ ਇਕੱਠੇ ਰਹੇ ਹਾਂ।
ਹਾਂ
ਪਹਿਲੇ ਪਹਿਲਾ ਟਾਈਮ ਇੱਕ ਤਾਂ ਉਹਨਾਂ ਪੂਰੀ ਕੀਤੀ ਡਾਇਰੈਕਟਰ ਦੀ, ਦੂਜੀ ਫਿਰ ਚੋਣ ਹੋਈ, ਉਹਦੇ ਵਿੱਚ ਇੱਕ ਚੇਅਰਮੈਨ ਬਦਲਣਾ ਸੀ, ਅਸੀਂ ਚੇਅਰਮੈਨ ਉਹ ਇਕੱਠਾ ਬਦਲਿਆ, ਉਹਦੇ ਵਿੱਚ ਬੰਦੇ ਚੁੱਕਣੇ ਸਾਨੂੰ ਪਤਾ ਸਾਰਾ।
ਹਾਂ ਹਾਂ,
ਖਾਲੜਾ ਸਾਹਿਬ ਇੱਕ ਇਹੋ ਜਿਹੇ ਬੰਦੇ ਇਨਸਾਨ ਸੀ ਭਾਜੀ, ਮੈਂ ਤੁਹਾਨੂੰ ਕੀ ਦੱਸਾਂ, ਉਹ ਇੰਨੇ ਵੈਲ ਵਿਸ਼ਰ ਵੀ ਕਿਸੇ ਦਾ ਕੋਈ ਨੁਕਸਾਨ ਕਰਕੇ ਰਾਜੀ ਨਹੀਂ।
ਰਾਜੀ ਨਹੀਂ ਸੀਗੇ।
ਤੇ ਖਾਲੜਾ ਸਾਹਿਬ ਇੱਕ ਇਹੋ ਜਿਹਾ ਇਨਸਾਨ ਸੀ, ਜਿੱਥੇ ਉਹ ਲੱਤ ਐਂ ਕੱਟ ਦਿੰਦਾ ਸੀ ਨਾ, ਉਹਦੀ ਲੱਤ ਕੱਟੀ ਜਾ ਸਕਦੀ ਆ, ਪੁੱਟੀ ਨਹੀਂ ਜਾ ਸਕਦੀ।
ਹਾਂਜੀ ਹਾਂ ਹਾਂ, ਪੁੱਟੀ ਨਹੀਂ ਜਾ ਸਕਦੀ। ਵਾਹ ਜੀ।
ਇੰਨਾ ਆਪਣੇ ਵਜਨਾਂ ਦਾ ਮੈਨ ਆਫ ਦਾ ਕੀ ਇਹਨਾਂ ਦੇ ਆ ਪ੍ਰਿੰਸੀਪਲ।
ਹਾਂਜੀ, ਪ੍ਰਿੰਸੀਪਲ, thank you, ਬਹੁਤ ਧੰਨਵਾਦ ਤੁਹਾਡਾ ਪ੍ਰਗਟ ਸਿੰਘ ਬਾਠ ਜੀ, ਤੁਸੀਂ ਜੁੜੇ।
ਹਾਂ, ਤੇ ਤੇ ਮੈਂ ਖਾਲੜਾ ਸਾਹਿਬ ਨੂੰ ਭਾਜੀ, ਤੇ ਤੁਸੀਂ ਮੈਨੂੰ ਤੁਸੀਂ ਮੈਨੂੰ ਮੌਕਾ ਦਿੱਤਾ, ਮੈਂ ਆਪਣੇ ਸਰ, ਆਪਣੇ ਯਾਰ ਨੂੰ, ਆਪਣੇ ਮਿੱਤਰ ਨੂੰ, ਟਰੂ ਮਿੱਤਰ ਨੂੰ ਮੈਂ ਦਿਲੋਂ ਸਲੂਟ ਕਰਦਾ ਉਹਦੇ ਉਹਦੇ ਕਰਕੇ ਸਾਡੀ ਅੱਜ ਜੈ ਜੈਕਾਰ ਅੱਜ ਸਾਰੇ ਤੁਸੀਂ ਸਾਡੀ ਅੱਜ ਤੁਸੀਂ ਤੁਹਾਨੂੰ ਪੁੱਛ ਰਹੇ ਹੋ ਕਿ ਉਸ ਤਰ੍ਹਾਂ ਆਪਾਂ ਕੌਣ ਆ, ਕੱਖ ਨਹੀਂ, ਅਸੀਂ ਇਹਦੇ ਕਰਕੇ ਸਾਡਾ ਮਿੱਤਰ ਹੀ, ਤਾਂ ਅਸੀਂ ਉਹਦੇ ਉਹਨੂੰ ਉਹਦੇ ਕਰਕੇ ਇੱਥੇ ਆਏ ਹਾਂ ਤੇ ਤੁਸੀਂ ਸਾਨੂੰ ਪੁੱਛਿਆ।
ਹਾਂਜੀ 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 ਹਾਂਜੀ, ਵਾਹ ਜੀ ਵਾਹ ਜੀ। ਹਾਂਜੀ ਹਾਂਜੀ, ਹੂੰ, ਸਹੀ ਗੱਲ, ਸਹੀ ਗੱਲ।
so thank you ਭਾਜੀ, ਐਪਰੀਸ਼ੀਏਟ, ਓਕੇ।
Thank you, thank you Pargat ਜੀ, ਬਹੁਤ ਧੰਨਵਾਦ, ਬਹੁਤ ਧੰਨਵਾਦ। ਇਹ ਸਨ ਆਪਣੇ ਨਾਲ ਪ੍ਰਗਟ ਸਿੰਘ ਬਾਠ ਜੀ, ਜਿਨ੍ਹਾਂ ਨੇ ਜਸਵੰਤ ਸਿੰਘ ਖਾਲੜਾ ਜੀ ਦੇ ਨਾਲ, ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਨਾਲ ਲੰਮਾ ਸਮਾਂ, ਅੱਠ ਸਾਲ ਤੋਂ ਵੱਧ ਦਾ ਜਿਹੜਾ ਵਕਫਾ ਉਹਨਾਂ ਦੇ ਨਾਲ ਬਤੀਤ ਕੀਤਾ। ਇਸ ਦਰਮਿਆਨ ਉਹ ਦੌਰ ਸੀਗਾ ਜਦੋਂ ਉਹ ਆਪਣੇ ਤਹਿਕੀਕਾਤ ਦੇ ਵਿੱਚ, ਆਪਣੀ ਜਾਂਚ ਦੇ ਵਿੱਚ ਲੱਗੇ ਹੋਏ ਸਨ। ਅੰਜਾਮ ਉਹਨਾਂ ਨੂੰ ਪਤਾ ਸੀ, ਉਹਨਾਂ ਦੇ ਨਾਲ ਜਿਹੜੀ ਇੰਗਲੈਂਡ ਦੇ ਵਿੱਚ ਗੱਲਬਾਤ ਹੋਈ ਸੀ, ਉਹਨਾਂ ਨੂੰ ਪਤਾ ਸੀ ਕਿ ਜਿਹੜਾ ਮੱਥਾ ਲੱਗਣ ਜਾ ਰਿਹਾ ਸਟੇਟ ਦੇ ਨਾਲ ਲੱਗਣ ਜਾ ਰਿਹਾ, ਕਿਸੇ ਦਾ ਨੁਕਸ- ਨੁਕਸਾਨ ਨਹੀਂ ਸੀ ਕਰਨਾ ਚਾਹੁੰਦੇ। ਵੈਲ ਵਿਸ਼ਰ ਹਰੇਕ ਦੇ ਸੀਗੇ, ਹਰ ਇੱਕ ਦੇ ਕੰਮ ਆਉਣ ਵਾਲੇ ਸੀ, ਪਰ ਅਖੀਰ ਉਹ ਸ਼ਖਸ ਨੂੰ ਜੋ ਸੱਚਾਈ ਪਤਾ ਹੀ ਸੀ, ਉਹਦੇ ਨਾਲ ਉਹਦਾ ਸਾਹਮਣਾ ਹੋਇਆ। ਪਰ ਉਹ ਸ਼ਖਸ ਬੇਦਾਗ, ਬੇਡੋਲ ਰਿਹਾ, ਅਡੋਲ ਰਿਹਾ, ਕੋਈ ਤਾਕਤ ਉਹਨੂੰ ਆਪਦੇ ਵਚਨਾਂ ਤੋਂ ਪਾਸੇ ਨਹੀਂ ਕਰ ਸਕੀ ਤੇ ਉਹੀ ਸਿੱਟਾ ਅੱਜ ਉਹ ਪਚਾਨਵੇਂ ਛਿਆਨਵੇਂ ਦੀਆਂ ਗੱਲਾਂ ਨੇ ਤੇ ਅੱਜ ਆਪਾਂ ਦੋ ਹਜ਼ਾਰ ਪੱਚੀ ਦੇ ਵਿੱਚ ਖੜ੍ਹੇ ਹਾਂ। ਲਗਭਗ ਲਗਭਗ ਤੀਹ ਸਾਲਾਂ ਬਾਅਦ ਉਹ ਸ਼ਖਸ ਦੇ ਨਾਂ ਤੇ ਸੱਤ ਸਮੁੰਦਰਾਂ ਪਾਰ ਇੱਕ ਸਕੂਲ ਦਾ ਜਿਹੜਾ ਉਹ ਨਾਂ ਬਣਿਆ, ਦੁਨੀਆ ਭਰ ਦੇ ਵਿੱਚ ਇੱਕ ਚਾਨਣ ਮੁਨਾਰਾ ਬਣ ਕੇ ਨਿਕਲਿਆ। ਸੋ ਜਿਹੜੇ ਸ਼ਹੀਦ ਹੁੰਦੇ ਨੇ ਕੌਮਾਂ ਦਾ ਸਰਮਾਇਆ ਹੁੰਦੇ ਨੇ ਤੇ ਕੌਮਾਂ ਆਪਣੇ ਸ਼ਹੀਦਾਂ ਤੇ ਹਮੇਸ਼ਾ ਮਾਣ ਕਰਦੀਆਂ ਨੇ। ਜੁੜੇ ਰਹੋ Punjabi Radio U S A ਦੇ ਨਾਲ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।